ਹਿੰਸਾ ਦੀ ਸ਼ਿਕਾਰ ਹੋਈ ਇੱਕ ਔਰਤ ਨੂੰ ਉਸ ਦੇ ਸਹੁਰੇ ਘਰ ਦੇ ਵਿੱਚ ਮੁੜ ਤੋਂ ਦਾਖਲ ਕਰਵਾਉਣ ਦੇ ਲਈ ਆਪ ਆਗੂ ਮੈਡਮ ਮਧੂ ਦੇ ਸਾਹਮਣੇ ਹੀ ਔਰਤ ਦੇ ਸਹੁਰਿਆਂ ਨੇ ਉਸ ਦੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਦੋਂ ਮੈਡਮ ਮਧੂ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਵੀ ਮਾਰ ਕੁਟਾਈ ਕੀਤੀ ਗਈ। ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਦੇ ਵੱਲੋਂ ਉਕਤ ਔਰਤ ਦੇ ਪਤੀ, ਜੇਠ ਅਤੇ ਸਹੁਰੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸੋ ਘਰੇਲੂ ਹਿੰਸਾ ਦਾ ਸ਼ਿਕਾਰ ਹੋਈ ਔਰਤ, ਜਿੱਥੇ ਕਿ ਔਰਤ ਨੂੰ ਮੁੜ ਘਰ ਦਾਖਲ ਕਰਵਾਉਣ ਦੇ ਲਈ ਆਪ ਮਹਿਲਾ ਆਗੂ ਵੀ ਉਹਨਾਂ ਦੇ ਨਾਲ ਗਈ ਸੀ, ਪਰ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਤੇ ਜੋ ਨਾਲ ਗਈ ਸੀ ਆਪ ਆਗੂ ਉਸ ਦੇ ਨਾਲ ਵੀ ਜਿਹੜੀ ਕਿ ਕੁੱਟਮਾਰ ਕੀਤੀ ਗਈ ਹੈ। ਫਿਲਹਾਲ ਜਿਹੜੀ ਕਿ ਸਹੁਰਿਆਂ ਨੇ ਇਹ ਜਿਹੜੀ ਕਿ ਕੁੱਟਮਾਰ ਕੀਤੀ ਗਈ ਹੈ, ਪੁਲਿਸ ਦੇ ਵੱਲੋਂ ਜਿਹੜੇ ਕਿ ਪੁਲਿਸ ਦੇ ਨਿਗਾਹ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਹੈ। ਸੋ ਪੁਲਿਸ ਨੇ ਔਰਤ ਅਤੇ ਸਹੁਰੇ ਦੇ ਪਤੀ ਅਤੇ ਜੇਠ ਤੇ ਮਾਮਲਾ ਦਰਜ ਕਰ ਲਿਆ ਹੈ।
ਆਪਣੇ ਸਹੁਰਾ ਪਰਿਵਾਰ ਦੇ ਘਰ ਮੈਂ ਗਈ ਤਾਂ ਉੱਥੇ ਮੇਰੇ ਨਾਲ ਕੁੱਟਮਾਰ ਹੋਈ ਆ। ਮੇਰੇ ਸਹੁਰੇ ਨੇ ਮੇਰੇ ਬਹੁਤ ਜ਼ਿਆਦਾ ਹਮਲਾ ਕੀਤਾ ਆ ਤੇ ਮੇਰੀ ਚੀਚੀ ਉਂਗਲ ਤੇ ਪਤਾ ਨਹੀਂ ਕਿਹੜੀ ਚੀਜ਼ ਮਾਰ ਦਿੱਤੀ ਆ। ਮੇਰੇ ਸਹੁਰੇ ਨੇ, ਮੇਰੇ ਜੇਠ ਨੇ ਮੇਰੇ ਸਿਰ 'ਚ ਮੇਰੇ ਬੜਾ ਘਸੀਟ ਘਸੀਟ ਕੇ ਕੁੱਟਿਆ ਆ ਤੇ ਮੈਨੂੰ ਮਾਰ ਕੁੱਟ ਕਰਕੇ ਬਾਅਦ 'ਚ ਮੇਰੇ ਨਾਲ ਜਿਹੜੀਆਂ ਵਰਕਰਾਂ ਆਮ ਆਦਮੀ ਪਾਰਟੀ ਦੀਆਂ ਗਈਆਂ ਸੀ, ਮਧੂ ਮੈਡਮ ਪ੍ਰਧਾਨ Gurdaspur ਦੀ ਆ ਜਿਹੜੀ ਕਿ ਉਹਨਾਂ ਨੇ ਉਹਦੇ ਤੇ ਵੀ ਹਮਲਾ ਕਰ ਦਿੱਤਾ। ਉਹਦੇ ਪੈਰ ਕੱਪੜੇ ਫਾੜ ਦਿੱਤੇ ਆ ਤੇ ਉਹਦੇ ਮੁੱਕੇ ਮਾਰੇ ਮੇਰੇ ਸਹੁਰੇ ਨੇ। ਮੇਰੇ ਇੱਥੇ ਹੀ ਰਹਿੰਦੀ ਪਈ ਸੀ ਬਾਰਾਂ ਸਾਲ ਤੋਂ। ਮੇਰੀਆਂ ਦੋ ਬੇਟੀਆਂ ਆ। ਮੇਰਾ ਜਿਹੜਾ ਕਿ ਘਰ ਵਾਲਾ ਪ੍ਰਭਜੋਤ ਸਿੰਘ, ਉਹ ਕਿਸੇ ਹੋਰ ਜਨਾਨੀ ਦੇ ਨਾਲ ਰਹਿੰਦਾ ਆ। ਉਹਦੇ ਕੱਲ ਮੈਂ ਆਪਣੇ ਘਰ ਦਾ, ਉਹਨਾਂ ਨੇ ਮੈਨੂੰ ਸ਼ਨੀਵਾਰ ਮੇਰੇ ਤੇ ਹਮਲਾ ਕੀਤਾ ਆ। ਮੈਂ ਉਸ ਘਰ ਦੇ ਵਿੱਚ ਰਹਿਣ ਦੀ ਤੇ ਮੈਨੂੰ ਘਰੋਂ ਕੱਢਣ ਦਿੱਤਾ ਤੇ ਮੇਰੇ ਨਾਲ ਕੁੱਟਮਾਰ ਕੀਤੀ ਆ।